ਬਾਈ ਅੱਜ ਆਪਾਂ ਫੇਰ ਨਾਭੇ ਦੇ ਏਰੀਏ 'ਚ ਪਹੁੰਚੇ ਹੋਏ ਆ। ਇਹ ਏਰੀਏ 'ਚ ਵੀ ਮਾਲ ਕਾਫੀ ਚੰਗਾ ਗਾ ਬਾਈ, ਤੇ ਅੱਜ ਲੰਬਰਦਾਰ ਬਾਈ ਲਵੇ ਪਹੁੰਚੇ ਸੀ ਆਪਾਂ, ਇਹਨਾਂ ਦੀਆਂ ਤੁਹਾਨੂੰ ਬੱਕਰੀਆਂ ਦਿਖਾਵਾਂਗੇ। ਆਪਾਂ ਹੁਣ ਗੱਲਬਾਤ ਸ਼ੁਰੂ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਜੀ ਬੱਕਰੀਆਂ 'ਚ?
ਬੱਕਰੀਆਂ 'ਚ ਲੰਘ ਗਈ ਭਾਈ।
ਕਿੰਨੇ ਸਾਲ ਹੋ ਗਏ ਜੀ?
ਹੋ ਗਏ ਹੋਣਗੇ 50 ਕੁ ਸਾਲ।
50 ਸਾਲ?
ਹਾਂ।
50 ਸਾਲ ਤੋਂ ਇਹੀ ਚਾਰਦੇ ਹੋ ਜੀ?
ਹਾਂ।
ਠੀਕ ਹੈ। ਤੇ ਇਲਾਕੇ ਦੇ ਵਿੱਚ ਤੁਹਾਨੂੰ ਕਿਹੜੇ ਨਾਂ ਨਾਲ ਜਾਣਿਆ ਜਾਂਦਾ? ਲੰਬਰਦਾਰ ਦੇ ਨਾਂ ਨਾਲ ਹੀ?
ਲੰਬੜਦਾਰ ਹੀ ਕਹਿੰਦੇ ਭਾਈ ਸਾਨੂੰ।
ਤੁਹਾਨੂੰ ਸਾਰੇ ਪੁਰਾਣੇ ਅੱਜ ਦੀ ਜਾਣਦੇ ਆ ਜੀ?
ਹਾਂ, ਮੈਂ ਕਿਹਾ ਸਭ ਜਾਣਦੇ ਨੇ।
ਠੀਕ ਹੈ। ਤੇ ਕਿਹੜੀ ਨਸਲ ਤੇ ਜ਼ਿਆਦਾ ਕੰਮ ਕੀਤਾ ਜੀ ਤੁਸੀਂ, ਬੀਟਲ ਤੇ?
ਜਿਹੜਾ ਪਾ ਅਸੀਂ ਤਾਂ ਅੰਬਰਸਰੀ ਕਹਿੰਦੇ ਨੇ ਭਾਈ ਉਹਨੂੰ ਜ਼ਿਆਦਾ, ਬੀਟਲ ਦਾ ਹੁਣ ਲੱਗ ਗਏ ਕਹਿਣ, ਬਾਪਾ ਕਹਿੰਦੇ ਵੀ ਚੱਲ ਇਹ ਵੀ ਬੀਟਲ ਹੈ।
ਅੱਛਾ।
ਔਰ ਅੰਬਰਸਰੀ ਉਹ ਕਰਦੇ ਤੇ ਅਸੀਂ ਤਾਂ ਰੱਖ।
ਠੀਕ ਹੈ। ਫਿਰ ਤੁਸੀਂ ਅੰਬਰਸਰੀ ਬੱਕਰੀ ਕਿੱਥੋਂ ਲੈ ਕੇ ਆਏ ਸੀ ਜੀ ਪਹਿਲਾਂ ਸ਼ੁਰੂ ਦੇ ਵਿੱਚ?
ਅਸੀਂ ਤਾਂ ਬੱਕਰੇ ਹੀ ਲਿਆਂਦਾ ਸੀ ਨਿੰਮੇ ਕੋਲੋਂ, ਬਹੁਤ ਚੱਲ ਪਿਆ ਕੰਮ। ਪੱਠਾ ਅਮਰਗੜ੍ਹੋਂ।
ਕਿੱਥੋਂ ਕਿੱਥੋਂ ਲੈ ਕੇ ਆਏ ਸੀਗੇ ਬੱਕਰਾ? ਅਮਰਗੜ੍ਹੋਂ?
ਹਾਂ।
ਅੱਛਾ।
ਵਧੀਆ ਤੇ ਪੱਠਾ ਉਹਦੇ ਮਾਲ ਵਧੀਆ ਲਿਆਉਂਦਾ, ਬੱਕਰੇ ਲਿਆਉਂਦਾ ਸੀ ਉਹ।
ਨਿੰਮਾ ਉਹਦੇ ਲਵੇ ਵੀ ਮਾਲ ਚੰਗਾ ਹੁੰਦਾ ਸੀ ਉਦੋਂ?
ਜਦ ਅਗਲੇ ਨੇ ਹੁਣ ਬੱਕਰਾ ਵੇਚਤਾ ਮੈਂ, ਐਂ ਬੱਕਰੇ ਉਹਦੇ ਕੋਲ ਬਥੇਰੇ ਤੇ।
ਅੱਛਾ। ਹੂੰ। ਠੀਕ ਹੈ।
ਵਧੀਆ ਬੱਕਰਾ ਲਿਆ ਕੇ ਛੱਡ ਜਾਂਦਾ ਸੀ ਵਿਚਾਰਾ।
ਹੂੰ।
ਆਪਣੇ ਨਾਲ ਵਧੀਆ ਉਹਦੀ।
ਤੁਸੀਂ ਬੱਕਰਾ ਲਿਆਂਦਾ ਸੀ ਇਕੱਲਾ?
ਹਾਂ, ਬੱਕਰੇ ਤੋਂ ਬਦਲ ਕੇ ਹੋ ਗਈਆਂ, ਵਧੀਆ ਹੋ ਗਈਆਂ।
ਇਹ ਤੋਂ ਬਾਅਦ ਬਰੀਡ ਬਣਾ ਲਈ ਉਹ ਬੱਕਰੇ ਤੋਂ ਹੈ?
ਹਾਂ, ਗਾਹਾਂ ਪੱਠਾਂ ਹੋ ਗਈਆਂ।
ਠੀਕ ਹੈ। ਕਿੰਨਾ ਟਾਈਮ ਰਿਹਾ ਉਹ ਬੱਕਰਾ ਫਿਰ ਤੁਹਾਡੇ ਲਵੇ?
ਉਹ ਤਾਂ ਮੇਰਾ ਖਿਆਲ ਆ ਵੀ ਇੱਕ ਦੋ ਝੋਲੀਆਂ ਲਈਆਂ, ਚੱਲ ਫੇਰ ਲੈ ਗਿਆ ਦੀ ਉਹੀ। ਆਪਾਂ ਕਿਹੜਾ ਮੁੱਲ ਲਿਆ ਦੀ ਉਹ ਤੋਂ, ਊਂ ਹੀ ਲਿਆਂਦਾ ਸੀ।
ਅੱਛਾ, ਉਹੀ ਦੁਬਾਰੇ ਲੈ ਗਿਆ ਸੀ। ਐ ਊਂ ਲਿਆਂਦਾ ਸੀ?
ਆਪਣਾ ਉਹਦੇ ਨਾਲ ਆੜੀਓ ਹੈ।
ਠੀਕ ਠੀਕ ਹੈ। ਤੇ ਉਹ ਬੱਕਰਾ ਫਿਰ ਕਿਹੋ ਜਿਹਾ ਸੀ, ਕਿਹੋ ਜਿਹੇ ਰੰਗ ਦਾ ਸੀ ਜੀ? ਕੰਨ ਕਿੱਡੇ ਕਿੱਡੇ ਕੁ ਸੀ ਉਹਦੇ?
ਕੰਨ ਉਹਦੇ ਬਹੁਤ ਬੜੇ ਬੜੇ ਤੇ ਕਾਲਾ ਸੀ।
ਅੱਛਾ, ਕਾਲੇ ਰੰਗ ਦਾ ਸੀ।
ਹਾਂ, ਵਧੀਆ ਕਾਲਾ।
ਠੀਕ ਹੈ। ਤੇ ਜਿਵੇਂ ਆਹ ਬੱਕਰਾ ਹੁਣ ਆਪਣੇ ਲਵੇ ਹਨਾ, ਐਵੇਂ ਹੈਗਾ ਸੀ ਉਹ ਏਡੇ ਏਡੇ ਕੰਨਾਂ ਵਾਲਾ?
ਹਾਂ, ਉਹ ਇਹ ਉਹਨਾਂ ਚੋਂ ਹੀ ਨੇ ਇਹ।
ਅੱਛਾ, ਉਹਨਾਂ 'ਚ ਹੀ ਨੇ।
ਹਾਂ, ਵਧੀਆ ਬੱਕਰੇ ਗਾਹਾਂ ਪੱਠਾ ਰੱਖੇ ਹੋਏ।
ਫਿਰ ਗਾਹਾਂ ਤੁਸੀਂ ਆਪਦੀਆਂ ਬੱਕਰੀਆਂ 'ਚ ਰੱਖੀ ਗਏ ਬੱਕਰੇ?
ਹਾਂ, ਆਪਦੀਆਂ ਚੋਂ ਹੀ ਰੱਖੀ ਗਏ। ਹੁਣ ਮੈਂ ਤਾਂ ਬਦਲਦੇ ਤੇ ਆਹ ਮੁੰਡਾ, ਇਹਨੂੰ ਕਿਹਾ ਸੀ ਮੈਂ ਕਿਹਾ ਤੂੰ ਵੀ ਬਦਲ ਦੇ ਆ ਬੱਕਰਾ।
ਹੂੰ।
ਚੱਲ ਇਹ ਕਹਿੰਦਾ ਫਿਰ ਆਹ ਝੋਲੀ ਆਪਣੇ ਕੋਲ ਬੱਕਰਾ ਨਹੀਂ ਹੈਗਾ, ਮੇਰਾ ਬੱਕਰਾ ਵਿੱਚੇ ਵੇਚਤਾ ਦੀ ਮੈਂ।
ਅੱਛਾ।
ਆਹ ਪਸੜਾ ਜਿਹਾ ਤੈਨੂੰ ਪਤਾ ਹੀ ਹੈ ਵੀ ਗੱਡੀ ਨੇ ਖੇ ਖਰਾਬ ਜੇ ਕਰਤਾ। ਚੱਲ ਫਿਰ ਇਹ ਤੋਂ ਹੀ ਲਵਾਈਆਂ ਨੇ ਹਾਰ ਹੁਣ।
ਹੂੰ। ਠੀਕ ਹੈ। ਤੇ ਫਿਰ ਤੁਸੀਂ ਨਾਲ ਵਪਾਰ ਕੀਤਾ ਜੀ ਬੱਕਰੀਆਂ ਦਾ ਕਿ ਇਕੱਲੀਆਂ ਵੀ ਘਰੀ ਰੱਖੀਆਂ ਨੇ ਬਸ?
ਭਾਈ ਪਹਿਲਾਂ ਤਾਂ ਮੈਂ ਕਰਿਆ ਕੁਛ ਚਿਰ,
ਹੂੰ।
ਪੰਜ ਸੱਤ ਲੈ ਲੀਆਂ, ਦੇਤੀਆਂ, ਹੁਣ ਨਹੀਂ ਹੁੰਦਾ।
ਪਰ ਕਹਿੰਦੇ ਵਪਾਰ 'ਚ ਤਾਂ ਝੂਠ ਵੀ ਬੋਲਣਾ ਪੈਂਦਾ, ਫਿਰ ਬੋਲਿਆ ਕਿਤੇ ਝੂਠ?
ਨਾ, ਝੂਠ ਮੇਰੇ ਲਿਆ ਕੇ ਬੰਦਾ ਕੋਈ ਵੀ ਕਹਿ ਦੇਵੇ, ਆਪਣੀ ਆਦਤ ਹੈ।
ਹਾਂ। ਅੱਛਾ।
ਕੁਛ ਬਚੇ ਨਾ ਬਚੇ, ਸਾਫ਼ ਗੱਲ ਹੈ, ਆਪਣੇ ਕੋਲੇ ਨਹੀਂ ਇਹ ਗੱਲ।
ਹੂੰ। ਅੱਛਾ, ਵਪਾਰ 'ਚ ਝੂਠ ਨਹੀਂ ਬੋਲਿਆ ਕਿਤੇ?
ਨਾ, ਹੁਣ ਜਦ ਤੈਨੂੰ ਕਹਿ ਇਹ ਵੀ ਭਾਈ 30,000 ਦੀ ਲਿਆਂਦੀ ਹੈ, ਬਸ ਤੈਨੂੰ ਜਚੂਗੀ ਲੈ ਜਾਏਗਾ, ਨਹੀਂ ਨਾ ਸਹੀ ਵੀ ਭਾਈ ਇੰਨਾ ਨਫਾ ਲਊਂਗਾ, ਇਹ ਵੀ ਕਹਿ ਕੇ ਲੈਣਾ, ਨਹੀਂ ਲੈਣਾ ਨਹੀਂ।
ਠੀਕ ਹੈ। ਹਾਂ। ਠੀਕ ਹੈ।
ਵੀ 32 ਦੀ ਦੇਊਂਗਾ ਵੀ ਲੈ ਜਾ, ਐਂ ਨਹੀਂ ਕਰਿਆ।
ਹੂੰ।
ਵੀ ਬਾਹਲਾ ਉਹ ਨਹੀਂ ਕੀਤਾ।
ਨਾ, ਮੇਰੀ ਆਦਤ ਹੈ, ਇਹਦੇ 'ਚ ਝੂਠ 'ਚ ਹੈ ਹੀ ਕੁਛ ਨਹੀਂ।
ਹੂੰ। ਅੱਜ ਕੱਲ੍ਹ ਤਾਂ ਝੂਠ ਬਾਹਲਾ ਚੱਲਦਾ ਨਾ ਜੀ ਬੱਕਰੀਆਂ 'ਚ।
ਮੈਂ ਕਹਿੰਦਾ ਖੱਟੀ ਉਹ ਝੂਠ ਨਹੀਂ ਖਾਂਦਾ ਅਗਲਾ।
ਹਾਂ,
ਮੈਨੂੰ ਇੰਨੇ ਪਾਲੀ ਨੇ, ਕੋਈ ਲਵੇ ਲਾਉਣੇ ਵੀ ਪਾਲੀ ਫਾਲੀ ਵੀ ਇਹਦੇ ਕੋਲ ਤਾਂ ਝੂਠ ਬੋਲਿਆ, ਕੀ ਫਾਇਦਾ ਉਹਦੇ 'ਚ?
ਠੀਕ ਹੈ। ਨਾ ਜਿਵੇਂ ਹੁਣ ਅੱਜ ਕੱਲ੍ਹ ਬੱਕਰੀਆਂ 'ਚ ਬਾਹਲਾ ਝੂਠ ਚੱਲੀ ਜਾਂਦਾ ਨਾ ਜੀ, ਵਪਾਰ ਲੈਣ 'ਚ ਵੀ ਲਾ ਲਓ।
ਰੋਟੀ ਤਾਂ ਰੱਬ ਨੇ ਦੇਣੀ ਆ ਰੋਟੀ। ਮੈਂ ਕਹਿੰਦਾ ਵਪਾਰ ਚੱਲਦੇ ਨਹੀਂ ਝੂਠ ਤੋਂ ਬਿਨਾਂ, ਮੈਨੂੰ ਵੀ ਪਤਾ ਲੋਕ ਬੋਲਦੇ ਨੇ, ਪਰ ਮੈਂ ਨਹੀਂ ਕਦੇ ਕਰਿਆ।
ਹੂੰ। ਮੇਮਣਾ ਛੋਟਾ ਹੁੰਦਾ, ਵੱਡਾ ਹੁੰਦਾ, ਉਮਰ ਛੋਟੀ ਦੱਸੀ ਜਾਂਦੇ ਹੁੰਦੇ ਉਹਦੀ, ਹਨਾ।
ਮੈਂ ਕਹਿੰਦਾ ਦੱਸਦੇ ਨੇ ਮੈਨੂੰ ਆਪ, ਮੈਂ ਦੇਖਦਾ ਵੀ ਕੀ ਫਾਇਦਾ ਉਹ ਗੱਲ 'ਚ।
ਹੂੰ। ਸਹੀ ਗੱਲ ਆ ਨਾ, ਵੀ ਜਿਹਾ ਜਿਹਾ ਹੈਗਾ ਉਹ ਜਿਹਾ ਦੱਸ ਦਿਓ।
ਨਾ ਨਾ, ਆਪਾਂ ਨੇ ਕੋਈ ਕਿਸੇ ਨੂੰ ਦੇਣਾ ਝੂਠ ਬੋਲ ਕੇ, ਕੀ ਫਾਇਦਾ।
ਠੀਕ ਹੈ। ਤੇ ਹੁਣ ਕਿੰਨੀਆਂ ਬੱਕਰੀਆਂ ਨੇ ਜੀ ਤੁਹਾਡੇ ਲਵੇ ਆ ਸਾਰੀਆਂ?
ਸਾਰੀਆਂ ਤਾਂ ਹੋਣਗੀਆਂ, ਮੈਨੂੰ ਲੱਗਦਾ 70-80 ਨੇ। ਨਿੱਕਾ ਮੋਟਾ ਤਾਂ 100 ਤੋਂ ਉੱਤੇ ਹੀ ਹੈ, ਪਰ ਹੁਣ ਬੱਕਰੀਆਂ ਹੀ ਹੋਣਗੀਆਂ।
ਅੱਛਾ, ਨਿੱਕਾ।
ਹੁਣ ਕਈ ਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਨਾ, ਚਾਰ ਪੰਜ ਪਾਲੀਆਂ
ਹੂੰ। ਵੀ ਤੁਸੀਂ ਸਾਰੇ ਇਕੱਠੇ ਹੀ ਚਾਰਦੇ ਹੋ ਫਿਰ?
ਇਕੱਠੀ ਚਾਰੀ ਜਾਂਦੇ। ਹੁਣ ਅੱਜ ਕੱਲ੍ਹ ਕੱਖ ਕੰਡਾ ਆਮ ਹੈ।
ਹਾਂ।
ਉਹ ਸਾਡੇ ਉੱਥੇ ਬਾਫਰਾਂ 'ਚ ਬਸ ਸਰੀ ਜਾਂਦਾ, ਉੱਥੇ ਬਹੁਤ ਹੈ ਚਰਨ ਨੂੰ।
ਹੂੰ। ਤੇ ਜਿਵੇਂ ਫਿਰ ਇੰਨੀਆਂ ਬੱਕਰੀਆਂ ਨੇ ਜੀ, ਫਿਰ ਸਾਂਭਣੀਆਂ ਕਿੰਨੀਆਂ ਕੁ ਔਖੀਆਂ ਹੁੰਦੀਆਂ ਨੇ ਇਹ?
ਉਹ ਬੰਦੇ ਵੀ ਆ, ਬੰਦਿਆਂ ਨਾਲ ਨਹੀਂ ਔਖੀਆਂ ਹਨ ਹੁਣ।
ਅੱਛਾ, ਬੰਦੇ ਜੇ ਬੰਦੇ ਹੁਣ ਫੇਰ ਨਹੀਂ ਔਖੀਆਂ।
ਹਾਂ, ਜੇ ਹੁਣ ਇਕੱਲਾ ਆਦਮੀ ਲਿਜਾਊ, ਦੋ ਲਿਜਾਣਗੇ, ਉਹਨਾਂ ਨੂੰ ਤਾਂ ਔਖੀਆਂ ਹੀ ਨੇ।
ਹੂੰ।
ਹੁਣ ਬੰਦੇ ਪੰਜ ਛੇ ਪਾਲੀ ਨੇ, ਫਿਰ ਇਹਨਾਂ ਨੂੰ ਕੀ ਔਖੀਆਂ ਨੇ।
ਠੀਕ ਹੈ। ਫਿਰ ਇਹਨਾਂ ਨੂੰ ਘਰੇ ਵੀ ਪਾਉਂਦੇ ਹੋ ਜੀ ਖਾਣ ਨੂੰ?
ਹਾਂ ਜੀ ਹਾਂ, ਘਰੇ ਵੀ ਪਾਉਂਦੇ ਹਾਂ।
ਘਰੇ ਕੀ ਕੀ ਪਾਉਂਦੇ ਹੋ ਜੀ ਖੁਰਾਕ 'ਚ ਇਹਨਾਂ ਨੂੰ?
ਅੱਜ ਕੱਲ੍ਹ ਤਾਂ ਘੱਟ ਹੀ ਪਾਉਂਦੇ ਹਾਂ, ਕੋਈ ਸੂਈਆਂ ਸਾਈਆਂ ਨੂੰ ਪਾਤੀ ਦਾਣਿਆਂ ਦੀ ਮੁੱਠੀ ਆਪਾਂ ਕਹੀਏ।
ਠੀਕ ਆ।
ਸਿਆਲ 'ਚ ਤਾਂ ਆ ਵੀ ਲੈ ਵਾਢਾ ਲਾ ਕੇ ਪਾਉਂਦੇ, ਇੱਕ ਤਾਂ ਗਮਾਰੇ ਦਾ ਟੋਕਾ ਜਿਹਾ ਲੈ ਲੈਂਦੇ ਹਾਂ, ਬਾਕੀ ਦਾ ਫਿਰ ਦਾਣਾ ਫੱਕਾ ਵੀ ਚੱਲਦਾ।
ਹੂੰ। ਅੱਛਾ।
ਹਾਂ, ਛਿਲਕਾ ਛੋਲਿਆਂ ਦਾ ਰਲਾ ਕੇ ਕਣਕ 'ਚ ਉਹ ਪਾ ਦਿੰਦੇ ਹਾਂ।
ਠੀਕ ਆ। ਹਾਂ। ਤੇ ਜਦੋਂ ਬੱਕਰੀ ਆਪਾਂ ਕ੍ਰਾਸ ਕਰਾਉਂਦੇ ਹਾਂ ਹਨਾ, ਤਾਂ ਇਸ ਤੋਂ ਬਾਅਦ ਉਹਦਾ ਕੀ ਸਾਂਭ ਸੰਭਾਲ ਕਰਨੀ ਪੈਂਦੀ ਹੈ ਕ੍ਰਾਸ ਕਰਾਉਣ ਤੋਂ ਬਾਅਦ, ਵੀ ਉਹ ਫਰਾਕ ਨਾ ਨਿਕਲੇ?
ਹਾਂ, ਅਸੀਂ ਤਾਂ ਬਈ ਭਰਾਵਾ ਕੋਈ ਨਹੀਂ ਕਰਾਉਂਦੇ, ਵਿੱਚ ਹੀ ਬਸ ਰੱਬ ਰਾਖਾ।
ਅੱਛਾ, ਐਂ ਹੋ ਜਾਂਦੀਆਂ ਨੇ।
ਹਾਂ, ਹੀ ਹੋ ਜਾਂਦੀ ਹੈਂ।
ਫਿਰ ਫਰਾਕ ਤਾਂ ਨਹੀਂ ਨਿਕਲਦੀਆਂ ਬੱਕਰੀਆਂ? ਕਈ ਵਾਰੀ ਫਰਾਕ ਨਿਕਲ ਜਾਂਦੀਆਂ ਨੇ ਜਿਹੜੀਆਂ, ਵੀ ਰਹਿੰਦੀਆਂ ਨਹੀਂ ਹੈਗੀਆਂ ਜਿਹੜੀਆਂ।
ਕਿਵੇਂ ਮੈਂ ਉਹ ਤਾਂ ਜਦ ਦੇਖਦੇ ਹਾਂ ਹੱਦ ਹੋਈ ਭਾਈ, ਫਿਰ ਹੈਗੇ ਵਪਾਰੀ, ਉਹਨਾਂ ਨੂੰ ਚੁਕਾ ਦਾਂਗੇ, ਹੋਰ ਕੀ ਕਰਾਂਗੇ।
ਅੱਛਾ, ਵੀ ਉਹ ਕੋਈ ਉਹਦਾ ਇਲਾਜ ਨਹੀਂ ਕਰਦੇ।
ਨਾ, ਅਸੀਂ ਕਦੇ ਇੰਤਜ਼ਾਮ ਨਹੀਂ ਕਰਿਆ ਇੰਨਾ, ਐਵੇਂ ਕਹੀਏ।
<laughs> ਠੀਕ ਆ।
ਕਰਦੇ ਨੇ ਲੋਕ, ਜਿਹਨਾਂ ਨੂੰ ਜਾਣਕਾਰੀ ਕਰਦੇ ਨੇ, ਆਪਾਂ ਨੂੰ ਬਸ ਵੀ ਆਹ ਲੈ ਜਾ, ਇਹ ਰਹੀ ਨਹੀਂ।
ਹਾਂ, ਵੀ ਤੁਸੀਂ ਤਾਂ ਫਿਰ ਗਾਹਾਂ ਵਪਾਰੀ ਨੂੰ ਚੁਕਾ ਦਿੰਦੇ ਹੋ, ਹੈਂ।
ਆਪਣਾ ਆੜੀਓ ਆ ਅਮਰਗੜ੍ਹ ਵਾਲਾ ਵਿਚਾਰਾ, ਉਹ ਗੱਭਣ ਛੱਡ ਜਾਂਦਾ, ਆਹ ਦੇਖ ਛੱਡੀਆਂ ਹੋਈਆਂ ਨੇ, ਇੱਕ ਦੋ ਕਹਿ ਦਿੰਦਾ ਆਹ ਰੱਖ ਇਹਨੂੰ ਉਗਾਂ ਲਾ।
ਠੀਕ ਹੈ।
ਆਪਾਂ ਨੂੰ ਬਾਹਲੀ ਡਾਕਟਰੀ ਕਰਨ ਦੀ ਲੋੜ ਹੀ ਨਹੀਂ ਪਈ, ਐਵੇਂ ਤੈਨੂੰ ਕਹੀਏ।
ਵੀ
ਉਹ ਡਾਕਟਰੀ ਹੈਗੀ ਆ, ਇਲਾਜ ਹੈਗੇ ਨੇ ਨਾ ਚੀਜ਼ਾਂ ਦੇ, ਪਰ ਆਪਾਂ ਨੇ ਵਰਤੇ ਹੀ ਨਹੀਂ, ਘੋਲ ਕਰ ਜਾਂਦੇ ਵੀ ਚੱਲ ਆਪਾਂ ਨੂੰ ਇਹਨੂੰ ਚਾੜ ਕੇ ਦੂਈ ਆ ਜੂਗੀ, ਉਹ ਛੱਡ ਜਾਂਦਾ।
ਹੂੰ। ਨਾ ਮੈਂ ਕਿਹਾ ਜਿਵੇਂ ਤੁਸੀਂ ਵੀ ਇੰਨਾ ਟਾਈਮ ਹੋ ਗਿਆ। ਅੱਛਾ। ਠੀਕ ਹੈ। ਨਾ ਉਹ ਕੋਈ ਤਜਰਬਾ ਤਾਂ ਹੁੰਦਾ ਹੋਊਗਾ ਵੀ ਜਿਹੜੀ ਨਾ ਰਹਿੰਦੀ ਹੋਵੇ ਬੱਕਰੀ ਵੀ ਉਹਨੂੰ ਕੀ।
ਐਂ ਤਾਂ ਹੁਣ ਟੀਕੇ ਵੀ ਨੇ ਚੱਲੇ ਹੋਏ ਇਹਨਾਂ ਦੇ।
ਅੱਛਾ, ਨਾ ਤੁਸੀਂ ਕੀ ਇਲਾਜ ਕਰਦੇ ਸੀ ਪਹਿਲਾਂ?
ਨਹੀਂ, ਅਸੀਂ ਤਾਂ ਮੈਂ ਤੈਨੂੰ ਦੱਸਿਆ ਵੀ ਆਪਾਂ ਨੇ ਨਹੀਂ ਕਰਿਆ ਨਾ, ਐਂ ਆਪਾਂ ਨੇ ਨਹੀਂ ਕਦੇ ਕਰਿਆ ਮੈਂ ਕਹੀਏ।
ਸ਼ੁਰੂ ਤੋਂ ਹੀ ਨਹੀਂ ਕੀਤਾ? ਅੱਛਾ। ਠੀਕ ਹੈ।
ਆਪਾਂ ਤਾਂ ਬਸ ਤੈਨੂੰ ਦੱਸਿਆ ਵੀ ਬਦਲਾ ਸਦਲੀ ਉਹ ਕਰ ਲੈਂਦੇ ਹਾਂ, ਐਵੇਂ ਤੈਨੂੰ ਝੂਠ ਬੋਲੀ ਜਾਈਏ।
ਠੀਕ ਹੈ।
ਇਲਾਜ ਬਥੇਰੇ ਨੇ ਪਰ ਕਰਦੇ ਹੀ ਨਹੀਂ ਵੀ ਚੱਲ ਆਪਣਾ ਉਹੀ ਸਰ ਗਿਆ।
ਹੂੰ। ਠੀਕ ਹੈ, ਵੀ ਬੱਕਰੀਆਂ ਜ਼ਿਆਦੇ ਨੇ ਵੀ ਚੱਲ।
ਹਾਂ, ਉਹਦੇ ਨਾਲ ਵਧੀਆ ਪਾਲਣੀ ਆ, ਮਾੜਾ ਪਸ਼ੂ ਨਹੀਂ ਛੱਡ ਕੇ ਜਾਂਦਾ, ਇਹ ਵੀ ਗੱਲ ਨਹੀਂ,
ਠੀਕ ਹੈ।
ਵਧੀਆ ਛੱਡ ਜਾਂਦਾ, ਆਪਾਂ ਨੂੰ ਦੁੱਖ ਨਹੀਂ, ਚੱਕਰ 'ਚ ਪੈਣ ਦੀ ਲੋੜ ਹੀ ਨਹੀਂ।
ਹੂੰ। ਉਹ ਬੱਕਰੀਆਂ ਕਿੰਨੇ ਸੂਏ ਲੈਂਦੇ ਹੋ ਬੱਕਰੀਆਂ ਤੋਂ ਸਾਲ 'ਚ?
ਅਸੀਂ ਤਾਂ ਊਂ ਆਮ ਇੱਕੋ ਹੀ ਲੈਂਦੇ ਹਾਂ, ਪਰ ਚਮਾ ਕੇ ਵਿੱਚ ਦੋ ਦੇ ਜਾਂਦੀ ਆ ਕੋਈ, ਲੱਗ ਜਾਂਦੇ ਨੇ ਪੱਲੀ ਪਰਾਂ ਉਰਾਂ ਹੋਈ।
ਅੱਛਾ। ਹੂੰ।
ਊਂ ਤਾਂ ਝੁੱਲੀਆਂ ਲਾਉਂਦੇ ਹਾਂ ਅਸੀਂ, ਵਧੀਆ ਪੱਕੀਆਂ ਲਾਉਂਦੇ ਹਾਂ।
ਠੀਕ ਹੈ।
ਵਿੱਚ ਬੰਦੇ ਘੌਲੀ ਹੁੰਦੇ ਨੇ, ਓਏ ਲਾ ਦੇ ਓਏ ਹਮੀਰ ਇਹਨੂੰ ਲੋਟ ਲਾ ਦੇ, ਉਹ ਬੱਕਰੀਆਂ ਲੱਗ ਜਾਂਦੀਆਂ ਨੇ, ਫਿਰ ਉਹਨੂੰ ਕੀ ਕਰਾਂਗੇ, ਲੱਗ ਹੀ ਲੱਗ ਗਈ।
ਹੂੰ। ਇਹ ਵੀ ਕਈ ਦੋ ਵੀ ਦੇ ਦਿੰਦੇ ਨੇ। ਫਿਰ ਕੀ ਫਰਕ ਕੀ ਰਹਿੰਦਾ ਜੀ, ਜਿਵੇਂ ਕਿਸੇ ਨੇ ਇੱਕ ਸੂਆ ਦਿੱਤਾ, ਜਿਹਨੇ ਦੋ ਦਿੱਤੇ, ਕੀ ਫਰਕ ਪੈ ਜਾਂਦਾ ਬੱਕਰੀ 'ਚ ਉਹਦੇ ਨਾਲ?
ਉਹ ਲਿੱਸੀ ਪੈਂਦੀ ਆ, ਉਹਦੀ ਸੇਵਾ ਸੂਵਾ ਵੱਧ ਭਾਲਦੀ ਆ, ਇੱਕ ਬੇਮੌਸਮੀ ਲੱਗਦੀ ਆ ਜਿਹੜੀ ਨਾ।
ਜਿਹੜੀ ਦੋ ਸੂਏ ਦੇ। ਠੀਕ ਹੈ।
ਹੁਣ ਅੱਜ ਕੱਲ੍ਹ ਬੱਕਰੀ ਮੱਛਰ 'ਚ ਸੂਪੀ, ਬੱਚੇ ਨੂੰ ਬੜੀ ਸੰਭਾਲ ਨਾਲ ਹੀ ਰੱਖਣਾ ਪੈਂਦਾ ਵਿੱਚ।
ਹੂੰ। ਕਿਹੜੇ ਸੂਏ ਦਾ ਬੱਚਾ ਵਧੀਆ ਪਲਦਾ ਜੀ?
ਅੱਸੂ ਕੱਤੇ ਦਾ ਵਧੀਆ ਹੁੰਦਾ।
ਅੱਸੂ ਕੱਤੇ ਦਾ। ਉਦੋਂ ਮੱਛਰ ਮੱਖੀ ਨਹੀਂ ਹੁੰਦਾ ਨਾ?
ਹਾਂ, ਨਾ ਨਾ, ਜਾਂ ਲੋਹੜੀ ਮੌਕੇ ਸੂਪੇ ਉਹ ਵੀ ਚੱਲ ਠੀਕ ਰਹਿ ਜਾਂਦਾ।
ਨਾ ਠੰਡ ਹੋਵੇ ਬਾਹਲੀ।
ਜਿਹੜੇ ਗਾਹਾਂ ਫੱਗਣ ਚੇਤ ਹੁੰਦਾ, ਕਹਿੰਦੇ ਨੇ ਸੌਂਦੇ ਨੇ ਬਾਹਲੀ ਬਾਹਲੀ, ਪਰ ਸਾਲੇ ਪਿੱਸੂਏ ਪੈ ਜਾਂਦੇ ਨੇ ਮੇਮਣਿਆਂ ਦੇ, ਦੇਖਿਆ ਬਾਹਲੀ ਸੰਭਾਲ ਭਾਲਦਾ।
ਹਾਂ, ਵੀ ਦੁੱਧ ਪਾਵਾਂਗੇ। ਅੱਛਾ, ਫਿਰ ਉਦੋਂ ਦੁੱਧ ਦਾ ਸੀਜ਼ਨ ਹੁੰਦਾ ਨਾ ਜੀ।
ਹਾਂ, ਉਹ ਇਹ ਤਾਂ ਅਸਲੀ ਝੂਟਾ ਤਾਂ ਇੱਕੋ ਹੀ ਹੁੰਦਾ, ਚਾਹੇ ਦੁੱਧ ਦਾ ਲੈ ਲੈ, ਚਾਹੇ ਮੇਮਣਿਆਂ ਦਾ ਬੱਚਿਆਂ ਦਾ ਲੈ ਲੈ।
ਠੀਕ ਹੈ।
ਬੱਚਾ ਤਾਂ ਭੈਣ ਚੋਦਾ 6 ਮਹੀਨੇ ਚੁੰਗ ਕੇ ਹੀ ਬਣਦਾ, ਐ ਥੋੜ੍ਹੀ ਆ ਵੀ 2 ਮਹੀਨੇ ਚੰਗਾਇਆ ਛੱਡ।
ਹੂੰ।
ਬੱਚੇ ਨੂੰ ਤਾਂ ਜੇ ਜਿਹੜਾ ਕੋਈ ਆਪਾਂ ਵਧੀਆ ਰੱਖਣਾ, ਸਾਰਾ ਸਾਰਾ ਸੂਆ ਪੀਂਦੇ ਨੇ।
ਅੱਛਾ।
ਹਾਂ, ਫੇਰ ਬਣਦਾ।
ਠੀਕ ਹੈ।
ਜੇ ਹੁਣ 2 ਮਹੀਨੇ ਚੰਗਾ ਕੇ ਕਹਿਤਾ ਇਹਦਾ ਕੱਖ ਖਾਂਦਾ, ਉਹ ਬੱਚਾ ਬਣੂ ਥੋੜ੍ਹਾ, ਪਲ ਤਾਂ ਜਾਊ, ਪਰ ਉਹ ਗੱਲ ਥੋੜ੍ਹਾ ਬਣ ਜੂ, ਉਹਦਾ ਘਾਟ ਕਰ ਜੂ ਜਾਂ।
ਹੂੰ। ਹੂੰ। ਵੀ ਉਹ ਗੱਲ ਨਹੀਂ ਬਣਦੀ।
ਹਾਂ,
ਠੀਕ ਹੈ। ਫਿਰ ਤੁਸੀਂ ਕਿਹੜੇ ਟਾਈਮ 'ਚ ਸੂਆ ਜ਼ਿਆਦਾ ਲੈਂਦੇ ਹੋ?
ਅਸੀਂ ਤਾਂ ਅੱਸੂ ਕੱਤੇ ਵਾਲੇ ਹੀ ਲੈਂਦੇ ਹਾਂ।
ਅੱਸੂ ਕੱਤੇ ਵਾਲਾ ਹੈ।
ਹਾਂ, ਕੋਈ ਜ਼ਿਆਦੇ ਤਾਂ ਊਂ ਫੱਗਣ ਚੇਤ ਵਾਲਾ ਲੈਂਦੇ ਨੇ, ਫੱਗਣ ਵਾਲਾ, ਪਰ ਅਸੀਂ ਅੱਸੂ ਕੱਤੇ ਵਾਲੇ ਹੀ ਲੈਂਦੇ।
ਹੂੰ। ਫਿਰ ਕਿੰਨਾ ਟਾਈਮ ਦੁੱਧ ਦਿੰਦੀਆਂ ਨੇ ਬੱਕਰੀਆਂ ਅੱਸੂ ਦੇ ਸੂ ਕੇ?
ਆਹ ਸਾਉਣ ਸਾਈ।
ਸਾਉਣ ਸਾਈ ਦੇ ਦਿੰਦੀਆਂ ਨੇ।
ਹਾਂ, ਸਾਉਣ ਦਾ ਬੱਦਲ ਪਏ ਤੋਂ ਭੱਜਣਗੀਆਂ।
ਜਦੋਂ ਆ ਮੱਛਰ ਜਿਹਾ ਹੋ ਜਾਂਦਾ।
ਹਾਂ, ਹੁਣ ਤੂੰ ਲਾ ਲਾ ਹਿਸਾਬ ਆ, 2 ਮਹੀਨੇ ਫਿਰ ਹਟ ਜਾਣਗੀਆਂ।
ਹਾਂ।
ਫੇਰ ਸੂਏ ਪੈਣਾ ਇਹਨਾਂ ਨੇ।
ਠੀਕ ਹੈ। ਤੇ ਇਹਨਾਂ ਨੂੰ ਕਿਤੇ ਤੁਸੀਂ ਤੇਲ ਵਗੈਰਾ ਦਿੱਤਾ ਜਿਵੇਂ ਉਹ ਥਣਾਂ ਤੋਂ? ਅੱਛਾ।
ਹਾਂ, ਜੇ ਕੋਈ ਥਣ ਚੱਕ ਜੇ, ਉਹਨੂੰ ਸਮਝ ਅਸੀਂ ਤੇਲ ਦੇ ਦਿੰਦੇ ਹਾਂ, ਪਾਈਆ ਕੱਜ ਦੇਤਾ, ਪਾਈਆ ਕੱਠ ਦੇਣਾ ਗੈਲੋਂ ਦੇਤਾ, ਥਣ ਬਰਾਬਰ ਕਰਿ ਆਊਗੀ।
ਠੀਕ ਹੈ।
ਜੇ ਤਾਂ ਕੋਈ ਹੋਰ ਨੁਕਸ ਹੈ ਥਣ 'ਚ, ਉਹ ਤਾਂ ਮੈਂ ਕਹਿ ਨਹੀਂ ਸਕਦਾ। ਜੇ ਕੁਦਰਤੀ ਮਾੜਾ ਮੋਟਾ ਚੱਕਿਆ ਹੋਇਆ ਥਣ ਬਰਾਬਰ ਹੋ ਜੂ।
ਤੇਲ ਦੇਣ ਦੀ ਸਹੀ ਰੁੱਤ ਕਿਹੜੀ ਹੁੰਦੀ ਹੈ ਜੀ?
ਉਹ ਜਦੋਂ ਬੱਕਰੀ ਦੁੱਧੋਂ ਹਟ ਗਈ, ਮਹੀਨਾ ਰਹਿੰਦਾ ਚਾਹੇ ਸੂਣ ਦਾ, ਚੁੱਪ ਕਰਕੇ ਤੇਲ ਦੇ ਦਿਓ, ਰੁੱਤ ਕੋਈ ਹੈ।
ਹਾਂ। ਤੇਲ ਕਿੰਨਾ ਕੁ ਦੇਣਾ ਇੱਕ ਬੱਕਰੀ ਨੂੰ ਉਹ?
ਅੱਧ ਪਾ ਤੇਲ ਦੇ ਦਿਓ ਬਥੇਰਾ।
ਤਿਲਾਂ ਦਾ ਤੇਲ ਹੁੰਦਾ ਨਾ ਜੀ?
ਨਾ ਚਾਹੇ ਸਰ੍ਹੋਂ ਦੇ ਹੀ ਦੇ ਦੇ ਯਾਰ, ਮੈਂ ਦਿੱਤਾ।
ਚਾਹੇ ਸਰ੍ਹੋਂ ਦਾ ਦੇ ਦੇ ਹੈਂ। ਠੀਕ ਹੈ।
ਹਾਂ, ਦੇਵੇ ਸਰਿੰਜ ਨਾਲ, 20 ML ਵਾਲੀ ਨਾਲ।
ਸਰਿੰਜ ਨਾਲ ਦੇਵੇ।
ਇੱਕ ਐਵੇਂ ਜਿਵੇਂ ਸਾਡੇ ਮੁੰਡੇ ਨੇ ਧੱਕੇ ਨਾਲ ਬੱਕਰੀ ਛਡਾਵੇ, ਪਊਆ ਚਾੜਤਾ, ਬੱਕਰੀ ਡਿੱਗ ਪਈ, ਬਚੀ ਉਹ ਨਹੀਂ, ਹੱਥੂ ਆ ਗਿਆ ਔਰ ਬੱਕਰੀ ਗਈ,
ਠੀਕ ਹੈ, ਵੀ ਤੇਲ ਸਰਿੰਜ ਨਾਲ ਹੀ ਦੇਣਾ ਚਾਹੀਦਾ।
ਮਰ ਗਈ ਤੀ ਬੱਕਰੀ ਦੀ। ਕਾਹਨੂੰ ਗੱਲਾਂ ਕਰਦਾ, ਪੱਠ ਵਧੀਆ ਸੀ। ਸਿਰਿੰਜ 20 ML ਵਾਲੀ, ਜੀਭ ਦੱਬੋ ਨਾ ਉਹਦੀ, ਚੁੱਪ ਕਰਕੇ ਦਿਓ।
ਅੱਛਾ।
ਕਈ ਜੀਭ ਦੱਬ ਕੇ ਦੇਣ ਲੱਗ ਜਾਂਦੇ ਨੇ, ਉਹ ਵੀ ਮਾੜੀ ਹੈ।
ਜੀਭ ਨਾ ਦੱਬੋ ਹਨਾ।
ਨਾ ਨਾ,
ਫਿਰ ਜੀਭ ਜੇ ਦੱਬਤੀ ਤਾਂ ਉਹ ਸਾਹ ਵਾਲੀ ਉਹ 'ਚ ਨਾੜੀ 'ਚ ਵਗ ਜਾਂਦਾ।
ਬਸ ਵਗ ਗਿਆ, ਉਹ ਗਲਤ ਹੋ ਜਾਂਦਾ ਕੰਮ।
ਉਹਦੇ ਸਹੀ ਗੱਲ ਆ।
ਕੱਲਾ ਜਬਾੜਾ ਪੱਟ ਕੇ ਤੇਲ ਦਿਓ।
ਠੀਕ ਹੈ। ਤੇ ਕ੍ਰੋਸ ਕਿੰਨੇ ਦੰਦਾਂ ਤੇ ਕਰਾਉਣੀ ਚਾਹੀਦੀ ਹੈ ਜੀ ਬੱਕਰੀ?
ਅਸਲ ਤਾਂ ਚਾਰ ਹੋ ਜਾਣ, ਹਾਂ, ਹਾਈਟ ਵੀ ਵਧੀਆ ਕਰ ਜਾਂਦੀ।
ਚਾਰ ਹੋ ਜਾਣ, ਚਾਰ ਤੇ ਹਾਈਟ ਵੀ ਵਧੀਆ ਕਰ ਜਾਂਦੀ ਆ।
ਜਿਹੜੀ ਦੁੱਗੀ ਉਹ ਹੁੰਦੀ ਆ, ਉਹ ਤਾਂ ਘੱਟ ਹੀ ਕਰਦੀ।
ਠੀਕ ਹੈ।
ਚਾਰ ਤੇ ਵਧੀਆ ਬਣਦੀ।
ਤੇ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਨਾ, ਸਾਰੇ ਕਹਿੰਦੇ ਆ ਵੀ ਜਾਂ ਚਾਰ ਹੋਣ ਜਾਂ ਛੇ ਹੋਣ, ਤਾਂ ਉਹਦੇ ਨਾਲ ਕੀ ਹੋ ਜਾਂਦਾ ਜੀ ਦੰਦਾਂ ਨਾਲ?
ਹਾਂ,
ਜੇ ਪਹਿਲਾਂ ਕ੍ਰੋਸ ਹੁੰਦੀ ਆ ਫਿਰ ਕੀ ਹੁੰਦਾ?
ਉਮਰ ਦੇ ਹਿਸਾਬ ਹੋ ਜਾਂਦਾ, ਕੱਦ ਕਰ ਜਾਂਦੀ ਆ ਉਹ, ਕੱਦ ਕਰਦੀ ਆ, ਸਾਰਾ ਕੁਛ ਵੱਧਦਾ ਉਹਦਾ।
ਕੱਲਾ ਕੱਦ ਹੀ ਕਰਦੀ ਆ ਵੀ? ਅੱਛਾ।
ਗਾਹਾਂ ਦੁੱਧ ਵੀ ਵਧੀਆ ਦੇਊਗੀ, ਸਾਰਾ ਕੁਛ ਵਧੀਆ ਕੱਢੂ, ਥਣ ਚੱਡਾ ਵਧੀਆ ਕੱਢੂ ਉਹ।
ਠੀਕ ਹੈ।
ਜਿਹੜੀ ਲਵਾਤੀ ਸਾਲ ਦੇ ਵਿੱਚ, ਇੱਕ ਮੇਰੇ ਕੋਲੇ ਐਂ ਧੱਕੇ ਨਾਲ ਹੀ ਲੱਗੀ ਹੋਈ ਹੈ, ਸਾਲ ਦੇ ਵਿੱਚ ਹੀ ਸੂ ਪਈ ਉਹ, ਉਹਨੇ ਕੀ ਬੱਚੇ ਨਹੀਂ ਪਾਲਿਆ, ਇਕੱਲਾ ਬੱਚਾ ਚੁੰਘ ਲਿਆ ਬਸ।
ਅੱਛਾ। ਵੀ ਨਾਲੇ ਦੁੱਧ ਘੱਟ ਦਿੱਤਾ।
ਜਿਹੜਾ ਆਪਾਂ, ਹਾਂ, ਜਿਹੜੀ ਆਪਾਂ ਚੌਗੀ ਹੋਈ ਲਵਾਵਾਂਗੇ ਛਿੱਗੀ, ਉਹ ਦੁੱਧ ਵੀ ਤੈਨੂੰ ਸੇਰ ਦੇਊਗੀ, ਬੱਚਿਆਂ ਨੂੰ ਚੁੰਘਾ ਕੇ ਵੀ ਦੇਊਗੀ।
ਠੀਕ ਹੈ। ਵੀ ਵੱਡੀ ਕਰਾ ਕੇ ਲਾਉਣੀ ਚਾਹੀਦੀ ਆ ਬੱਕਰੀ।
ਹਾਂ, ਵੱਡੀ ਇਹਦਾ
ਜਿਹੜੀ ਤਾਂ ਭੁਲੇਖੇ ਭਲੂਖੇ ਨਾਲ ਲੱਗ ਜੇ, ਉਹ ਤਾਂ ਚੱਲ ਲੱਗ ਹੀ ਜਾਣਾ।
ਉਹ ਤਾਂ ਚਲੋ ਬੇਵਾਹ ਹੋ ਜਾਂਦੇ ਵਿੱਚ ਮੇਰੇ।
ਫਿਰ ਉਹਦਾ ਸੂਆ ਰੋਕ ਲੈਣਾ ਚਾਹੀਦਾ ਇੱਕ ਦੋ ਸੂਏ, ਜੇ ਖੀਰੀ ਲੱਗ ਜੇ।
ਇਹ ਜੇ ਰੁਕ ਜੇ ਤਾਂ ਵਧੀਆ ਗੱਲ ਹੈ, ਪਰ ਰੁਕਦੀਆਂ ਫਿਰ ਕਿੱਥੇ ਨੇ।
ਫਿਰ ਰੁਕਦੀਆਂ ਨਹੀਂ ਹੈਗੀਆਂ।
ਨਾ, ਪਿੱਛੇ ਬੱਕਰੀਆਂ ਦੇ ਫਿਰਦੀਆਂ ਬੱਲੇ ਅਗਲਾ। ਇੱਕ ਅਸੀਂ ਹੁਣ ਕੱਲੇ ਦੀਆਂ ਤਾਂ ਰੁਕ ਜਾਂਦੀਆਂ ਨੇ, ਕਈ ਪਾਲੀਆਂ, ਇੱਕ ਨਦੇ ਦੀ ਅਣਗਹਿਲੀ ਹੋ ਜਾਂਦੀ ਹੈ, ਪਰਾਂ ਉਰਾਂ ਹੋ ਗਿਆ ਝੋਲਾ।
ਹਾਂ, ਹੁਣ ਇੱਥੇ ਇੱਕ ਸਾਡੇ ਮੁੰਡਾ, ਉਹਦੇ ਕੋਲ ਪੁੱਛ ਕੇ ਇੰਨੇ ਨੇ।
ਅੱਛਾ।
ਹਾਂ,
18 ਬੋਕ।
ਫਿਰ ਹੁਣ ਕੋਈ ਨਾ ਕੋਈ ਚਮਾ ਕੇ ਹੋ ਜਾਂਦੀ ਆ ਗੱਲ।
ਠੀਕ ਹੈ। ਤੇ ਜਿਵੇਂ ਹਨਾ ਅੱਜ ਕੱਲ੍ਹ ਟ੍ਰੈਂਡ ਜਿਹਾ ਚੱਲਿਆ ਹੋਇਆ ਵੀ ਜਦੋਂ ਬੱਕਰਾ ਰੱਖਣਾ ਵੀ ਉਹ ਕਹਿ ਦਿੰਦੇ ਵੀ ਟੈਸਟੀਕਲ ਜ਼ਰੂਰੀ ਹੈ ਦੇਖਣੇ, ਵੀ ਜਿਹੜੇ ਜ਼ਰੂਰੀ ਹੁੰਦੇ ਆ ਜੀ ਉਹ?
ਜ਼ਰੂਰੀ ਹੈ। ਹਾਂ ਜੀ, ਜ਼ਰੂਰੀ।
ਠੀਕ ਹੈ।
ਉਹਦੇ ਨਾਲ ਹੀ ਥਣ ਚੱਡੇ ਦਾ ਪ੍ਰੋਗਰਾਮ ਬਣਦਾ ਸੀ।
ਨਾ ਵਿੱਚ ਆ ਮੈਂ ਦੋ ਤਿੰਨ ਹੁਣ ਵੀਡੀਓ ਬਣਾਈਆਂ ਨੇ ਬੱਕਰਿਆਂ ਤੇ ਜੀ, ਵੀ ਉਹਦੇ ਵਿੱਚ ਕਿਹਾ ਸੀ ਉਹਨਾਂ ਨੇ ਵੀ ਟੈਸਟੀਕਲ ਦੇਖਣੇ ਜ਼ਰੂਰੀ ਆ, ਤਾਂ ਕਮੈਂਟ ਆ ਜਾਂਦੇ ਆ ਵੀ ਆ ਜਾਂਦੇ ਆ ਜੀ ਵੀਡੀਓ 'ਚ ਵੀ ਟੈਸਟੀਕਲਾਂ ਦਾ ਕੋਈ ਕੰਮ ਨਹੀਂ, ਵੀ ਇਹ ਤਾਂ ਉਹੀ ਕਹੀ ਜਾਂਦੇ ਨੇ।
ਕਿਉਂ ਕੰਮ ਕਿਉਂ ਨਹੀਂ ਯਾਰ? ਥਣ ਚੱਡਾ ਜਿਹੜਾ ਕੋਈ ਬਣਾਉਣਾ ਬੱਕਰੀ ਨੂੰ, ਉਹਦੇ ਸਿਰ ਤੇ ਹੀ ਬਣਦਾ।
ਅੱਛਾ, ਤੁਸੀਂ ਇਹ ਦੇਖਦੇ ਹੁੰਦੇ ਸੀ ਪਹਿਲਾਂ ਸਾਰੀਆਂ ਚੀਜ਼ਾਂ?
ਹਾਂ।
ਕੀ ਹੋਰ ਕੀ ਦੇਖਦੇ ਹੁੰਦੇ ਸੀ ਬੱਕਰੇ 'ਚ ਜੀ?
ਬੱਕਰੇ 'ਚ ਤਾਂ ਉਹ ਬੇਲ ਬੂਲ ਵਧੀਆ ਦਾ, ਬੱਕਰੀ ਵਧੀਆ ਦਾ। ਉਹ ਹਾਂ ਵੀ ਇਹ ਮੂੰਹ ਸਿਰ ਦਾ ਵੀ ਵਧੀਆ।
ਠੀਕ ਹੈ।
ਇੱਕ ਹੁਣ ਅੱਜ ਕੱਲ੍ਹ ਭੇਡਾਂ ਵਾਂਗੂ ਨਕੌੜਾ ਹੀ ਨਾ ਹੋ ਗਿਆ, ਉਹ ਵੀ ਨਹੀਂ ਵਧੀਆ ਹੁੰਦਾ। ਨਕੌੜੇ ਵਾਲੀ ਬੱਕਰੀ ਨੂੰ, ਕੰਨਾਂ ਵਾਲੀ ਨੂੰ ਵਧੀਆ ਨਹੀਂ ਮਿਲਦੇ ਨੇ।
ਠੀਕ ਹੈ ਜੀ। ਸ਼ੁਰੂ ਤੋਂ ਹੀ ਬੱਕਰੀਆਂ ਰੱਖੀਆਂ ਨੇ ਤੁਸੀਂ ਕਿ ਭੇਡਾਂ ਵੀ ਰੱਖੀਆਂ ਨੇ?
ਭੇਡਾਂ ਵੀ ਰੱਖੀਆਂ ਨੇ ਪਹਿਲਾਂ।
ਅੱਛਾ, ਪਹਿਲਾਂ ਭੇਡਾਂ ਹੀ ਹੁੰਦੀਆਂ ਸੀ ਨਾ ਜ਼ਿਆਦਾਤਰ ਸਾਰੇ ਪਾਲੀਆਂ ਲਵੇ?
ਹਾਂ, ਪਹਿਲਾਂ ਭੇਡਾਂ ਹੀ ਦੀਆਂ ਕਈ ਜੜਦੇ।
ਠੀਕ ਹੈ।
ਚੱਲ ਫਿਰ ਉਹ ਥੋੜ੍ਹਾ ਜਿਹਾ ਰੱਖ ਕੇ ਹੁਣ ਹੈ ਨਹੀਂ ਤੀ ਬੱਕਰੀਆਂ ਵਾਲਾ, ਚੱਲ ਇਹ ਬਦਲਦੀਆਂ।
ਉਦੋਂ ਕੀ ਅੱਛਾ।
ਇਹਦੇ 'ਚ ਸਾਂਭਣ ਸੰਭਾਉਣ ਦਾ ਵੀ ਫਰਕ ਹੁੰਦਾ। ਹੁਣ ਮੇਰੇ ਕੋਲ ਭੇਡਾਂ ਨੇ ਮੰਨ, ਉਹਨਾਂ ਨੂੰ ਕੌਣ ਲਿਜਾਊਗਾ? ਬੱਕਰੀਆਂ ਨੂੰ ਤਾਂ ਬੱਕਰੀਆਂ ਵਾਲੇ ਲੈ ਜਾਣਾ। ਅਗਲਾ ਕਹਿੰਦਾ ਯਾਰ ਭੇਡਾਂ ਨੇ ਤੇਰੀਆਂ ਤਾਂ, ਮੇਰੀਆਂ ਤਾਂ ਬੱਕਰੀਆਂ ਨਹੀਂ ਚੁਗਣੀਆਂ ਵਿੱਚ।
ਠੀਕ।
ਬਾਜੀਆਂ ਬੱਕਰੀਆਂ ਚੁਗਦੀਆਂ ਨਹੀਂ ਵਿੱਚ, ਜਿਹੜੀਆਂ ਉਹਦੇ ਵਿੱਚੇ ਰਹਿਣਗੀਆਂ ਉਹ ਚੁਗਣਗੀਆਂ।
ਠੀਕ ਹੈ। ਉਹ ਜੁਗਣੀ ਹੈ ਨਾ
ਹਾਂ, ਵਿੱਚੇ ਜੰਮੀਆਂ ਪਲੀਆਂ ਨੇ।
ਵੀ ਨਾਲ ਨਹੀਂ ਰਲਾਉਂਦੇ, ਜਿਵੇਂ ਹੁਣ ਤੁਸੀਂ ਇੰਨੇ ਪਾਲੀ ਬੈਠੇ ਹੋ ਇਕੱਠੇ, ਵੀ ਫਿਰ ਭੇਡਾਂ ਵਾਲੇ ਨੂੰ ਨਾਲ ਨਹੀਂ ਹਾਂ।
ਹਾਂ ਹਾਂ, ਭੇਡਾਂ ਵਾਲੇ ਨੂੰ ਨਾਲ, ਭੇਡਾਂ ਕੋਲ ਬੱਕਰੀ ਚੁਗਦੀ ਹੀ ਨਹੀਂ ਹੈਗੀ।
ਠੀਕ ਹੈ।
ਜਿਹੜੀਆਂ ਵਿੱਚ ਜੰਮੀਆਂ ਪਲੀਆਂ ਪੱਠਾਂ ਨੇ ਉਹੀ ਚੁਗਣਗੀਆਂ। ਆਹ ਦੂਈਆਂ ਬੱਕਰੀਆਂ ਨਹੀਂ ਚੁਗਦੀਆਂ ਉਹਨਾਂ 'ਚ ਭੇਡਾਂ 'ਚ।
ਠੀਕ ਹੈ।
ਉਹ ਬਦਲ ਬਦਲੀਏ ਕਰਕੇ ਸਭ ਬਦਲਤਾ ਦੀ ਕੰਮ। ਬੱਕਰੀਆਂ ਵਾਲੇ ਨੂੰ ਬੱਕਰੀਆਂ ਵਾਲਾ ਸਾਂਭ ਲੈਂਦਾ, ਇਕੱਲੇ ਬੰਦੇ ਆ ਫਿਰ ਹੁਣ ਸਮਾਉਣੀਆਂ ਵੀ ਨਹੀਂ, ਅੜਿੱਕਾ ਮੜਿੱਕਾ ਜਿਹਾ।
ਅੱਛਾ, ਹੁਣ ਵੀ ਜਾਂਦੇ ਹੋ ਜੀ ਨਾਲ ਮਾਲ ਦੇ ਕਿ ਹੁਣ ਨਹੀਂ ਜਾਂਦੇ?
ਹੁਣ ਇੱਕ ਮੁੰਡਾ ਆਇਆ ਹੋਇਆ, ਉਹਦੇ ਕਰਕੇ ਸਰ ਜਾਂਦਾ, ਨਹੀਂ ਤਾਂ ਧੱਕਾ ਧੁੱਕਾ ਚਾਹੇ ਮਗਰੇ ਜਾਂਦੇ ਆ, ਊਂ ਗੋਡੇ ਦੁਖਦੇ ਨੇ ਬਹੁਤ ਕਰਦੇ ਤੇ।
ਅੱਛਾ। ਠੀਕ ਹੈ।
ਚੱਲ ਹੁਣ ਇੱਕ ਕੱਖ ਕੰਡਾ ਬਹੁਤ ਹੈ ਵੀ।
ਖਾਣ ਨੂੰ ਹੈਗਾ ਇਹਨਾਂ ਨੂੰ।
ਹਾਂ ਵੀ ਰਜਾ ਤਾਂ ਲਿਆਉਂਦੇ ਹੀ ਨੇ, ਮੈਂ ਵਗ ਗਿਆ ਤਾਂ ਵੀ ਸਰ ਗਿਆ, ਨਾ ਗਿਆ ਤਾਂ ਵੀ ਸਰ ਗਿਆ।
ਠੀਕ ਹੈ।
ਜਦੋਂ ਹੁਣ ਝਿੰਗ ਮੋੜੀ ਦਾ ਹੋ ਗਿਆ ਫਿਰ ਤਾਂ ਮੂਹਰੇ ਚਾਹੇ ਘੇਰ ਕੇ ਖੜ੍ਹੇ ਬੰਦਾ, ਸਹਾਰਾ ਫਸਲ ਕੰਨੀ ਹੋ ਕੇ ਖੜੂਗਾ, ਕੁਛ ਤਾਂ ਕਰੂ, ਫਿਰ ਤਿਆਰ ਆ।
ਠੀਕ ਹੈ। ਵੀ ਹੁਣ ਘੱਟ ਜਾਂਦੇ ਹੋ ਤੁਸੀਂ ਗੋਡਿਆਂ ਕਰਕੇ?
ਹਾਂ, ਗੋਡਿਆਂ ਕਰਕੇ ਹੁਣ ਸਰ ਜਾਂਦਾ।
ਠੀਕ ਹੈ।
ਕੱਖ ਕੰਡਾ ਮੈਂ ਵੀ ਚੱਲ ਉੱਥੇ ਇਹ ਵੀ ਚਾਰ ਲਿਆਉਂਦੇ ਨੇ।
ਹੂੰ ਹੂੰ ਤੇ ਲਓ ਬਾਈ, ਤੁਹਾਨੂੰ ਹੁਣ ਅਗਲੀ ਵੀਡੀਓ ਦੇ ਵਿੱਚ ਬੱਕਰੀਆਂ ਦਿਖਾਉਂਦੇ ਇਹਨਾਂ ਦੀਆਂ। ਆਹ ਆਪਾਂ ਗੱਲਬਾਤ ਹੈ ਜਿਹੜੀ ਬਜ਼ੁਰਗਾਂ ਨਾਲ ਕਰਾਈ ਆ ਤੇ ਇਹਨਾਂ ਦੇ ਤਜਰਬੇ ਕੁਛ ਪੁੱਛੇ ਨੇ, ਤੇ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।